ਹੁਣ ਤਾਂ ਮੈਂ ਕਿੱਥੇ ਅੱਗ ਮਚਾਉਂਗੀ ਹਨਾ, ਚੁੱਲ੍ਹੇ 'ਚ ਮੱਥਾ ਮਾਰੂੰਗੀ। ਪੰਮੀ ਕੋਲ ਹੀ ਵਗ ਜਾਂਦੀ ਆ, ਨਾਲੇ ਚਾਰ ਗੱਲਾਂ ਮਾਰ ਆਉਂਗੀ, ਨਾਲੇ ਚਾਹ ਪੀ ਲੂੰਗੀ। ਪੰਪਾਂ 'ਚ ਵਾਧੂ ਆਉਂਦੀ ਐ, ਦੋ ਚਾਰ ਪੰਪ ਮਾਰੂ। ਮੈਂ ਕਹਿੰਦੀ ਤੂੰ ਤਾਂ ਬਾਹਲੀ ਸਵਾਦ ਚਾਹ ਬਣਾਉਣੀ ਆ, ਆਏ ਆ ਫਲਾਨਾ ਧਮਕਾ ਸੌ ਮਾਰੂ ਮਿੱਠੀਆਂ। ਜਾਨੀ ਆ, ਆਈ ਨੀ ਪਤਾ ਕੰਮ ਕਰੀ ਜਾਂਦੀ ਹੋਵੇ, ਫਿਰ ਕਿਹੜੀ ਚਾਹ ਪਿਆਊ ਮੈਨੂੰ। ਹੁਣ ਤਾਂ ਖੈਰ ਮੈਨੂੰ ਕਿਵੇਂ ਨੀ ਪਿਆਊਗੀ, ਜਦੋਂ ਮਾਰੀਆਂ ਦੋ ਮਿੱਠੀਆਂ, ਉਹ ਤਾਂ ਉਹਦੀ ਦੁੱਧ 'ਚ ਪੱਤੀ ਪਾ ਕੇ ਲਿਆਊਗੀ।
ਲੈ ਕੰਮ ਧੰਦੇ ਤਾਂ ਸਾਰੇ ਨਿਬੜ ਗਏ, ਝਾੜੂ ਪੋਚਾ ਹੋ ਗਿਆ, ਕੱਪੜੇ ਲੀੜੇ ਦਾ ਹੋ ਗਿਆ। ਹੁਣ ਜੇ ਚੱਲ ਕੋਈ ਆ ਜੇ ਗਵਾਂਢਣ, ਚਾਰ ਗੱਲਾਂ ਮਾਰ ਲਈ, ਇੰਨੇ ਦਿਨ ਲੰਘ ਜੂਗਾ, ਫਿਰ ਦੁਪਹਿਰ ਦਾ ਟਾਈਮ ਹੋ ਜੂਗਾ। ਹੁਣ ਤਾਂ ਜੀ ਜਾ ਮੇਰਾ ਵੀ ਕਰਦਾ ਵੀ ਗਿਆਰਾਂ ਕਾਲੀ ਚਾਹ ਬਣਾ ਲਈਏ, ਜੇ ਕੋਈ ਆ ਗਿਆ ਤਾਂ ਬਣਾ ਲਾਂਗੇ, ਨਹੀਂ ਫਿਰ ਰਹਿਣ ਹੀ ਦਿੰਨੀ ਆ।
ਪੰਮੀ।
ਕੌਣ ਹੈ? ਲੰਘਿਆ ਆ ਜਾਂ, ਗੇਟ ਖੁੱਲ੍ਹਾ ਹੀ ਆ। ਅੱਛਾ ਪ੍ਰੀਤੀ ਆ, ਮੈਂ ਕਿਹਾ ਪਤਾ ਨਹੀਂ ਕੌਣ ਆ ਗਈ।
ਕਰ ਲਏ ਕੰਮ ਧੰਦੇ?
ਹਾਂ ਕਰ ਲਏ, ਬਸ ਹੁਣ ਕਰਕੇ ਹੀ ਬੈਠੀ ਸੀ। ਮੈਂ ਕਿਹਾ ਧੁੱਪ ਜੀ ਨਿਕਲੀ ਜਾਂਦੀ ਆ, ਮੈਂ ਕਿਹਾ ਚੱਲ ਧੁੱਪ ਸੇਕਦੇ ਆ, ਕਦੇ ਬੱਦਲਵਾਈ ਜੀ ਹੋ ਜਾਂਦੀ ਕਦੇ ਧੁੱਪ ਜੀ ਆ ਜਾਂਦੀ ਆ।
ਅੱਛਾ।
ਹੁਣੀ ਕਰਕੇ ਹਟੀ ਸੀ ਹਜੇ ਬਸ ਕੰਮ ਨਿਬੇੜ ਕੇ। ਤੂੰ ਨਿਬੇੜਿਆ ਹੀ?
ਹਾਂ, ਕਰਕੇ ਆਈ ਆਂ ਮੈਂ ਵੀ ਸਾਰੇ ਕਰੇ।
ਮੈਂ ਵੀ ਪ੍ਰੀਤੀ ਤੈਨੂੰ ਯਾਦ ਹੀ ਕਰੀ ਜਾਂਦੀ ਸੀ। ਮੈਂ ਕਿਹਾ ਜੇ ਕੋਈ ਆ ਜੇ, ਮੈਂ ਕਿਹਾ ਚੱਲ ਮੈਂ ਚਾਹ ਬਣਾ ਲਾਂ, ਮੇਰਾ ਵੀ ਚਾਹ ਨੂੰ ਜੀ ਕਰੀ ਜਾਂਦਾ ਸੀ। ਪਹਿਲਾਂ ਚਾਹ ਰੋਟੀ ਨਾਲ ਲੱਸੀ ਪੀ ਲਈ, ਹੁਣ ਮੈਂ ਕਿਹਾ ਚੱਲ ਗਰਮ ਜੀ ਚਾਹ ਪੀ ਲਈ, ਮੈਂ ਨਾਲੇ ਠੰਡ ਜੀ ਉਤਰ ਜੂ। ਤੂੰ ਬੈਠ ਜਾ, ਮੈਂ ਧਰ ਕੇ ਆਉਣੀ ਆ ਚਾਹ ਇੰਨੇ।
ਮੈਂ ਤਾਂ ਚਾਹ ਕਰਦੀ ਸੀ, ਮੈਂ ਕਿਹਾ ਚੱਲ ਪੀ ਲਾਂ।
ਹੂੰ। ਅੱਛਾ।
ਫਿਰ ਬਾਕੀ ਮੈਂ ਆਖਿਆ ਕਿੱਥੇ ਕੱਲੀ ਬੈਠ ਕੇ ਵੀ ਪੀਉਂਗੀ, ਨਾਲੇ ਮੈਨੂੰ ਕਿਹੜਾ ਚੱਜ ਦੀ ਬਣਾਉਣੀ ਆਉਂਦੀ ਹੈਗੀ। ਮੈਂ ਪੰਮੀ ਕੋਲ ਹੀ ਜਾਂਦੀ ਹਾਂ, ਨਾਲੇ ਤਾਂ ਉਹ ਚਾਹ ਵਾਲੀ ਸਵਾਦ ਬਣਾਉਂਦੀ ਆ, ਨਾਲੇ ਚੱਲ ਦੋ ਗੱਲਾਂ ਮਾਰ ਆਉਂਗੀ।
ਅੱਛਾ। ਹੂੰ। ਅੱਛਾ, ਨਾ ਕੋਈ ਨਾ ਮੈਂ ਬਣਾ ਲੈਣੀ, ਬਸ ਮੈਂ ਵੀ ਕੰਮ ਜਾਈ ਕਰਕੇ ਹਟੀ ਸੀਗੀ। ਮੈਂ ਕਿਹਾ ਚੱਲ ਬੈਠਦੀ ਹਾਂ ਦੋ ਮਿੰਟ, ਬਣਾ ਦਣੀ ਕੋਈ ਨਾ, ਬਹਿ ਕੇ ਪੀ ਕੇ ਜਾਈਂ ਤੂੰ ਚਾਹ।
ਹੋਰ ਮੈਨੂੰ ਕਿੱਥੇ ਲੱਖਣਾ ਚਾਹ ਬਣਾਉਣ ਦਾ, ਉਹ ਭੋਰਾ ਵੀ ਨੀ ਡਬਕਲ ਪਾਣੀ ਜਿਹਾ ਬਣ ਜਾਂਦਾ। ਨਹੀਂ ਪੰਮੀ, ਚਾਹ ਦੀ ਤਾਂ ਕਿੱਡੀ ਕੁ ਗੱਲ ਐ, ਮੈਂ ਵੀ ਬਣਾ ਲਾਂ।
ਹੂੰ।
ਗੱਲ ਕਰ, ਮੈਥੋਂ ਉਹ ਜਿਹੀ ਬਣਦੀ ਨੀ ਜਿੰਨੀ ਸਵਾਦ ਤੂੰ ਬਣਾਉਣੀ ਆ। ਮੈਂ ਤਾਂ ਬਥੇਰੇ ਲੌਂਗ ਲਾਚੀਆਂ ਵੀ ਪਾ ਕੇ ਦੇਖ ਲੀਆਂ, ਐਨੇ ਜੀ ਲਾ ਕੇ ਬਣਾਉਣੀ ਆ ਚਾਹ, ਉਹੋ ਜਿਹੀ ਬਣਦੀ ਵੀ ਨੀ ਹੈਗੀ। ਮੈਂ ਤੈਨੂੰ ਪੁੱਤੇ ਦਾ ਆਹ ਚਾਹ ਵਾਲਾ ਮਸਾਲਾ ਜਿਹਾ ਵੀ ਮੰਗਾ ਮੰਗਾ ਕੇ ਦੇਖ ਲਿਆ, ਉਹ ਗੱਲ ਹੀ ਨਹੀਂ ਬਣਦੀ।
ਹੂੰ।
ਨਾਲੇ ਜੀ ਤਾਂ ਮੇਰਾ ਵੀ ਬਥੇਰਾ ਕਰਦਾ ਵੀ ਮੈਂ ਤੈਨੂੰ ਆਪਦੇ ਘਰੇ ਚਾਹ ਪਿਆਵਾਂ, ਪਰ ਤੈਨੂੰ ਮੇਰੀ ਚਾਹ ਪਸੰਦ ਹੀ ਨਹੀਂ ਆਉਣੀ। ਉਹ ਤਾਂ ਮੈਨੂੰ ਆਪ ਨੂੰ ਨਹੀਂ ਸਵਾਦ ਲੱਗਦੀ।
ਪਸੰਦ ਵਾਲੀ ਤਾਂ ਕੀ ਗੱਲ ਹੈ ਪ੍ਰੀਤੀ, ਆ ਬਣਾਉਣੇ ਤੁਸੀਂ ਦੇਖ ਚੁੱਲ੍ਹੇ ਤੇ ਚਾਹ, ਚੁੱਲ੍ਹੇ ਦੀ ਚਾਹ ਤਾਂ ਉਦੋਂ ਵੀ ਸਵਾਦ ਬਣਦੀ ਆ। ਮੈਂ ਤਾਂ ਗੈਸ ਤੇ ਬਣਾਉਣੀ ਆਗੀ। ਤੁਹਾਡੀ ਚਾਹ ਤਾਂ ਦੇਖ ਵੱਧ ਸਵਾਦ ਹੋਣੀ ਚਾਹੀਦੀ ਅੱਗ ਨਾਲ, ਚੁੱਲ੍ਹੇ ਦੀ ਅੱਗ ਨਾਲ।
ਮੈਂ ਮੰਨਦੀ ਆ ਵੀ ਚੁੱਲ੍ਹੇ ਦੀ ਚਾਹ ਸਵਾਦ ਹੁੰਦੀ ਆ, ਸਾਰੇ ਕਹਿੰਦੇ ਨੇ ਵੀ ਚੁੱਲ੍ਹੇ ਦੀ ਚਾਹ ਸਵਾਦ ਹੁੰਦੀ ਆ, ਪਰ ਮੈਥੋਂ ਤਾਂ ਬਣਦੀ ਵੀ ਨਹੀਂ ਉਹੇ ਜੀ। ਨਾਲੇ ਤੂੰ ਗੈਸ ਤੇ ਬਣਾਉਣੀ ਆ ਤਾਂ ਵੀ ਇੰਨੀ ਸਵਾਦ ਬਣਦੀ ਆ ਤੁਹਾਡੀ ਚਾਹ।
ਮੈਂ ਤਾਂ ਕੋਈ ਮਰਜ਼ੀ ਚੀਜ਼ ਬਣਾ ਲਾਂ ਪ੍ਰੀਤੀ, ਘਰ ਦੇ ਸਾਰਾ ਹੁੰਜਾ ਦੇ ਦਿੰਦੇ ਨੇ। ਕੋਈ ਸਬਜ਼ੀ ਬਣਾਉਣੀ ਆ ਉਹ ਨੀ ਤੜਕੇ ਨੂੰ ਬਚਦੀ, ਚਾਹ ਪਾਣੀ ਬਣਾਉਣੀ ਆ ਉਹ ਕਹਿੰਦੇ ਨੇ ਇੰਨੀ ਸਵਾਦ ਬਣਾਉਣੀ ਆ। ਹਰ ਇੱਕ ਚੀਜ਼ ਹੀ ਖਾਣ ਪੀਣ, ਪਤਾ ਨੀ ਤਾਂ ਮੇਰਾ ਹੱਥ 'ਚ ਹੀ ਭਾਈ ਕੋਈ ਉਹ ਹੈਗਾ ਗੁਣ ਹੈਗਾ।
ਹੁੰਦਾ ਹੈ ਪੰਮੀ ਕਿਸੇ ਕਿਸੇ ਦੇ ਹੱਥ 'ਚ ਕੋਈ ਗੁਣ, ਜੇ ਸਵਾਦ ਬਣਾਉਣੀ ਆ ਚੀਜ਼ ਤਾਂ ਹੀ ਸਾਰੇ ਸਵਾਦ ਕਹਿੰਦੇ ਨੇ।
ਹਾਂ।
ਨਾਲੇ ਤਾਂ ਮੈਨੂੰ ਸ਼ਰਮ ਆਉਂਦੀ ਹੈ ਤੁਹਾਡੇ ਘਰੇ ਆਉਂਦੀ ਨੂੰ, ਚਾਹ ਪੀਂਦੀ ਨੂੰ, ਵੀ ਕਹੇਗੀ ਰੋਜ਼ ਚਾਹ ਪੀਣ ਆ ਜਾਂਦੀ ਆ। ਪਰ ਮੇਰੇ ਸਾਰੇ ਦੀ ਗੱਲ ਨਹੀਂ, ਮੈਨੂੰ ਨਾ ਤੇਰੇ ਹੱਥ ਦੀ ਚਾਹ ਦੀ ਆਦਤ ਪੈ ਰਹੀ ਆ, ਮੈਨੂੰ ਆਪਦੀ ਚਾਹ ਸਵਾਦ ਹੀ ਨੀ ਲੱਗਦੀ।
ਅੱਛਾ, ਸ਼ਰਮ ਵਾਲੀ ਕੀ ਗੱਲ ਹੈ ਪ੍ਰੀਤੀ, ਜਦੋਂ ਤੇਰਾ ਮਨ ਕਰਦਾ, ਗਵਾਂਢਣ ਹੈ ਮੇਰੀ, ਜਦੋਂ ਮਰਜ਼ੀ ਆਇਆ ਕਰ। ਜੇ ਤੇਰਾ ਚਾਹ ਪੀਣ ਨੂੰ ਜੀ ਕਰਦਾ, ਬਾਈ ਚਾਂਸ ਕਈ ਕਦੇ ਸਬਜ਼ੀ ਲੈ ਕੇ ਜਾਣੀ ਆ ਉਹ ਲੈ ਜਾ ਕਰ, ਮੈਂ ਤੈਨੂੰ ਜਵਾਬ ਨਹੀਂ ਦਿੰਦੀ। ਤੂੰ ਮੇਰੀ ਚੰਗੀ ਗਵਾਂਢਣ ਹੈ, ਮੇਰੇ ਬਾਰੇ ਚੰਗਾ ਸੋਚਦੀ ਹੈ ਤੂੰ। ਹੋਰ ਤਾਂ ਆਂਢਣਾ ਗੁਆਂਢਣਾ ਸਾਰੀਆਂ ਮੱਚਦੀਆਂ ਨੇ, ਤੂੰ ਹੀ ਮੇਰੀਆਂ ਤਾਰੀਫਾਂ ਕਰਦੀਆਂ ਚੀਜ਼ਾਂ ਦੀਆਂ, ਫਿਰ ਮੈਂ ਤੈਨੂੰ ਕਿਉਂ ਜਵਾਬ ਦੇਵਾਂਗੀ ਭਲਾਂ ਦੀ।
ਲੈ ਤਾਰੀਫ ਤਾਂ ਮੈਂ ਕਰਨੀ ਐ ਜੋ ਚੀਜ਼ ਸਵਾਦ ਬਣਾਉਣੀ ਐ, ਹੋਰ ਨਾ ਮੈਂ ਕਿਸੇ ਨੂੰ ਕਹਿਤਾ। ਮੈਂ ਤਾਂ ਤੇਰੇ ਹੱਥ ਦੀ ਚਾਹ ਪਾਣੀ ਪਸੰਦ ਆਉਂਦਾ ਹੈਗਾ, ਤੁਹਾਡੇ ਘਰੇ ਹੀ ਆਉਣੀ ਆ ਮੈਂ ਤਾਂ ਪੀਣ।
ਬਹਿ ਜਾ ਪ੍ਰੀਤੀ ਤੂੰ, ਮੈਂ ਚਾਹ ਧਰਿਆ, ਮੈਂ ਆ ਗਈ ਮੈਂ ਦੋ ਮਿੰਟਾਂ 'ਚ।
ਆ ਗਈ ਨਾ ਪੰਪਾਂ 'ਚ, ਮੈਨੂੰ ਪਤਾ ਸੀ ਇੱਕ ਤੂੰ ਹੀ ਆ ਜਿਹੜੀ ਪੰਪਾਂ 'ਚ ਆਉਣੀ ਆ, ਹੋਰ ਤਾਂ ਆਂਢਣਾ ਗੁਆਂਢਣਾ ਸਾਰੀਆਂ ਸਿਆਣੀਆਂ ਨੇ, ਪੁੱਜ ਜਾਂਦੀਆਂ ਨੇ ਵੀ ਪੰਪ ਦਿੰਦੀ ਆ। ਨਹੀਂ ਚਾਹ ਨੂੰ ਦੱਸ ਕੀ ਤੂੰ ਐਡੀ ਅੱਗ ਲਾਉਣੀ ਆ ਉੱਤੇ, ਜਿਹੋ ਜੀ ਚਾਹ ਤੂੰ ਬਣਾਉਣੀ ਆ ਉਹੋ ਜਿਹੀ ਮੈਂ ਬਣਾ ਲੈਂਦੀ ਆ। ਬਸ ਮੈਂ ਤਾਂ ਖੇਚਲਾ ਕਰਨ ਤੋਂ ਚੱਲਦੀ ਆ ਵੀ ਇੱਥੇ ਬਣੀ ਬਣਾਈ ਮਿਲ ਜਾਂਦੀ ਆ।
ਪ੍ਰੀਤੀ, ਬਿਸਕੁਟ ਤਾਂ ਖਤਮ ਹੋ ਰਹੇ ਨੇ, ਮੈਂ ਪਕੌੜੀਆਂ ਲਿਆਵਾਂ?
ਕੁਛ ਮਰਜ਼ੀ ਲਿਆ, ਸਾਰੀ ਚੀਜ਼ ਹੀ ਸਵਾਦ ਹੈ ਤੁਹਾਡੇ ਤਾਂ, ਬਿਸਕੁਟ ਕੀ ਕੁਛ ਮਰਜ਼ੀ ਹੈ। ਲੈ ਅੰਨਾ ਕੀ ਭਾਲੇ ਦੋ ਅੱਖਾਂ, ਮੈਂ ਤਾਂ ਕੱਲੀ ਚਾਹ ਪੀਣ ਆਈ ਸੀ, ਜੇ ਨਾਲ ਪਕੌੜੀਆਂ ਮਿਲਦੀਆਂ ਨੇ ਏਦੂ ਚੰਗਾ ਕੀ ਹੈ।
ਲੈ ਪ੍ਰੀਤੀ, ਨਾਲੇ ਆਹ ਖਾ ਲੈ ਪਕੌੜੀਆਂ, ਨਾਲੇ ਗਰਮ ਗਰਮ ਚਾਹ ਪੀ ਲੈ। ਠੀਕ ਹੋ ਕੇ ਬਹਿ ਜਾ ਪ੍ਰੀਤੀ, ਉੱਪਰ ਹੋ ਜਾ, ਆਹ ਖਾ ਲੈ ਨਾਲੇ ਪਕੌੜੀਆਂ ਖਾ ਲੈ, ਨਾਲੇ ਚਾਹ ਪੀ ਲੈ, ਆਪਾਂ ਨਾਲੇ ਗੱਲਾਂ ਕਰਦੇ ਆਂ ਚੱਲ। ਹੋਰ ਸੁਣਾ ਕੋਈ? ਆ ਲੈ ਲੈ ਪਕੌੜੀਆਂ। ਸਵਾਦ ਬਣੀ ਆ ਭੈਣੇ ਚਾਹ?
ਹਾਂ ਬਾਹਲੀ ਸਵਾਦ ਆ, ਤਾਂ ਹੀ ਤਾਂ ਤੈਨੂੰ ਕਹਿਣੀ ਹੁੰਨੀ ਆ ਵੀ ਤੈਨੂੰ ਤਾਂ ਚਾਹ ਬਣਾਉਣੀ ਆਉਂਦੀ ਐ, ਬਾਹਲੀ ਸਵਾਦ ਬਣਾਉਣੀ ਆ।
ਅੱਛਾ। ਹਾਂ, ਮੈਨੂੰ ਹਜੇ ਪ੍ਰੀਤੀ ਆਪ ਨੂੰ ਘੱਟ ਸਵਾਦ ਲੱਗਦੀ ਆ, ਜਦੋਂ ਤੂੰ ਕਹਿ ਦੇਣੀ ਆ ਵੀ ਜਾਂ ਘਰ ਦੇ ਕਹਿ ਦੇਣੇ ਵੀ ਤੂੰ ਹਰ ਇੱਕ ਚੀਜ਼ ਸਵਾਦ ਬਣਾਉਣੀ ਆ, ਤਾਂ ਮੈਨੂੰ ਵੀ ਚੀਜ਼ ਦੁੱਗਣੀ ਸਵਾਦ ਲੱਗਣ ਲੱਗ ਜਾਂਦੀ ਆ।
ਲੈ ਪੰਮੀ ਮੈਂ ਤਾਂ ਜਾਨੀ ਆ।
ਬਹਿ ਜਾਂਦੀ ਨਾ ਹੋਰ ਹਜੇ।
ਨਾ ਪਸ਼ੂਆਂ ਨੂੰ ਠੰਡ ਹੋ ਰਹੀ ਆ, ਉਹਨਾਂ ਨੂੰ ਅੰਦਰ ਬੰਨ੍ਹਦੀ ਆ।
ਅੱਛਾ,
ਹਾਂ ਨਾਲੇ ਪਕੌੜੀਆਂ ਸਵਾਦ ਨੇ, ਮੈਂ ਲੈ ਜਾ?
ਨਾ ਲੈ ਜਾ, ਕੋਈ ਨਾ ਲੈ, ਹੋਰ ਪਾ ਦੇਣੀ ਜੇ ਪਾਉਣੀਆਂ ਨੇ।
ਨਾ ਬਸ ਬਹੁਤ ਨੇ। ਲੈ ਹੋਰ ਪਕੌੜੀਆਂ ਤੋਂ ਕੀ ਕਰਨਾ, ਚਾਹ ਤਾਂ ਦੁਬਾਰੇ ਤੇਰੇ ਕੋਲ ਹੀ ਪੀਣੀ ਆ ਆ ਕੇ।
ਲੈ, ਕੱਪੜੇ ਰਹਿ ਗਏ ਧੋਣ ਵਾਲੇ। ਹੁਣ ਤਾਂ ਜੇ ਮੈਂ ਕੱਪੜੇ ਧੋਊਂਗੀ ਵੇਲਾ ਆਊਗਾ, ਮਸ਼ੀਨ ਚੱਲੂਗੀ। ਏਦੂ ਚੰਗਾ ਤਾਂ ਮੈਂ ਪੰਮੀ ਕੋਲ ਹੀ ਲੈ ਜਾਂਦੀ ਹਾਂ ਚੱਕ ਕੇ, ਉਹ ਕਿਹੜਾ ਜਵਾਬ ਦਿੰਦੀ ਆ, ਉਸ ਦੀ ਤਬਾਹ ਲਿਆਉਂਦੀ ਆ। ਪੰਮੀ।
ਹਾਂ।
ਕੱਪੜੇ ਧੋ ਲਏ ਤੈਂ?
ਹਾਂ, ਮੈਂ ਤਾਂ ਧੋ ਲਏ।
ਮੈਂ ਐਂ ਕਹੀ ਸੀ, ਮੈਂ ਤਾਂ ਕੱਪੜੇ ਧੋਣ ਲੱਗਦੀ ਸੀ, ਉਹ ਮਸ਼ੀਨ ਹੀ ਨਹੀਂ ਚੱਲੀ ਹੈਗੀ, ਪਤਾ ਨਹੀਂ ਕੀ ਹੋ ਗਿਆ। ਮੈਂ ਐਂ ਕਹੀ ਸੀ ਆ ਚਾਰ ਕੁ ਕੱਪੜੇ ਮੇਰੇ ਵੀ ਧੋ ਦਿੰਦੀ।
ਨਾ ਕੋਈ ਨਾ, ਮੈਂ ਧੋ ਦੇਣੀ। ਲੈ ਫਿਰ ਕਿੱਡੀ ਕਿੱਡੀ ਕੁ ਗੱਲ ਹੈਗੀ, ਧੋ ਦੂੰਗੀ।
ਹੋਰ ਮਸ਼ੀਨ ਹੀ ਚੱਲੀ ਨਹੀਂ, ਮੈਂ ਤਾਂ ਸਨੇਹੀ ਧੋ ਦਿੰਨੀ ਆ।
ਅੱਛਾ, ਨਾ ਕੋਈ ਨਾ, ਮੈਂ ਧੋ ਦੇਣੀ ਆ, ਫਿਰ ਕੀ ਹੋ ਗਿਆ?
ਹੋਰ ਨਾਲੇ ਤੁਸੀਂ
ਜੇ ਮੈਂ ਤੇਰੇ ਕੰਮ ਨਹੀਂ ਆਉਂਗੀ, ਫਿਰ ਤੂੰ ਮੇਰੇ ਕਿੱਥੋਂ ਕੰਮ ਆਵੇਂਗੀ? ਦੇਖ ਹਨਾ, ਮੈਨੂੰ ਤੇਰਾ ਸਹਾਰਾ, ਤੈਨੂੰ ਮੇਰਾ ਸਹਾਰਾ ਗਾ।
ਹਾਂ, ਇਹ ਤਾਂ ਹੈਗਾ ਹੈ। ਨਾਲੇ ਤੁਸੀਂ ਤਾਂ ਸਰਫ ਪਤਾ ਨਹੀਂ ਕਿਹੜੀ ਵਰਤਦੇ ਹੋ, ਇੰਨੀ ਸੋਹਣੀ ਖੁਸ਼ਬੂ ਆਉਂਦੀ ਆ।
ਇਹਦਾ ਡੈਡੀ ਲੈ ਕੇ ਆਉਂਦਾ ਹੁੰਦਾ ਰੀਤੂ ਦਾ, ਮਹਿੰਗੀ ਹੈਗੀ ਉਹ, ਪਤਾ ਨੀ ਸਰਫ ਐਕਸਲ ਹੈ ਮੈਨੂੰ ਲੱਗਦਾ, ਨੀਲੀ ਜੀ ਸਰਫ ਹੈ ਵਿੱਚ ਗੁਲਾਬੀ ਜਿਹੇ ਦਾਣੇ ਵਾਲੀ।
ਅੱਛਾ, ਠੀਕ ਹੈ, ਚੱਲ ਧੋ ਦੇ, ਮੈਂ ਬੈਠੀ ਆ ਇੰਨੇ।
ਨਾ ਕੋਈ ਨਾ, ਮੈਂ ਪਾ ਦੇਣੀ ਆ ਮਸ਼ੀਨ 'ਚ।
ਜਮੀ ਬੌਲੀ ਐ, ਆਏ ਨਹੀਂ ਹੈਗਾ ਵੀ ਮਾੜਾ ਮੋਟਾ ਅਕਲ ਨੂੰ ਹੱਥ ਮਾਰਾਂ ਮੈਂ। ਜੇ ਮੈਂ ਕੰਮ ਕਹਿ ਦਿੰਨੇ ਆ ਉਵੇਂ ਕਰੀ ਜਾਊਗੀ, ਜਿਹੜੀ ਚੀਜ਼ ਖਾਣ ਪੀਣ ਨੂੰ ਮੰਗ ਲਾ ਉਹੀ ਦੇ ਦੂਗੀ, ਘਰ ਲਟਾਈ ਜਾਂਦੀ ਐ। ਚੱਲ ਮੈਨੂੰ ਤਾਂ ਬੌਲੀ ਦੀ ਭਾ, ਜੇ ਬੌਲੀ ਐ ਤਾਂ ਹੀ ਮੇਰਾ ਕੰਮ ਚੱਲੀ ਜਾਂਦਾ, ਜੇ ਸਿਆਣੀ ਹੁੰਦੀ ਫਿਰ ਮੇਰੀਆਂ ਗੱਲਾਂ 'ਚ ਕਿੱਥੋਂ ਆਉਂਦੀ।
ਲੈ ਪ੍ਰੀਤੀ ਨੇ ਸੁਕਾ ਵੀ ਦਿੱਤੇ, ਬਸ ਸੁੱਕਣੇ ਪਾ ਦੀ ਇਹਨੂੰ। ਜੇ ਕਹਿਣੀ ਆ ਤਾਂ ਇੱਥੇ ਆ ਤਾਰ ਵਿਹਲੀ ਪਈ ਆ ਸਾਡੀ, ਉਰੇ ਪਾ ਦੇਣੀ ਆ।
ਨਾ ਸੁੱਕਣੇ ਤਾਂ ਮੈਂ ਪਾ ਲੂੰ ਕੋਈ ਨਾ।
ਸੁਕਾ ਤੇ ਨਾਲ ਬਹਿ ਜਾਂਦੀ ਹੋਰ।
ਲੈ ਚੱਲ ਨਾ ਜਾਨੀ ਆ, ਮੇਰੇ ਕੰਮ ਪਏ ਨੇ ਹੁਣ ਤਾਂ।
ਅੱਛਾ।
ਹਾਂ, ਕੰਮ ਕੁੰਮ ਕਰਕੇ ਨਾ ਫੇਰ ਆਉਂਗੀ, ਨਾਲੇ ਚਾਹ ਪੀ ਕੇ ਜਾਊਂ ਤੇਰੇ ਹੱਥ ਦੀ ਮੈਂ।
ਚੰਗਾ, ਆ ਜੀ ਫਿਰ, ਮੇਰਾ ਵੀ ਜੀ ਜਾ ਲੱਗ ਜਾਂਦਾ, ਨਹੀਂ ਮੈਂ ਕੱਲੀ ਰਹਿ ਜਾਣੀ ਆ।
ਨਾ ਮੈਂ ਆਉਂਗੀ ਕੋਈ ਨਾ।
ਚੰਗਾ। ਕਰਦੀ ਆ ਲੈ ਮੇਰੀ ਕਿੰਨੀ ਸਹਾਇਤਾ ਕਰਦੀ ਆ, ਨਹੀਂ ਤਾਂ ਅਗਲੀ ਦੇਖ ਕੇ ਮੱਚ ਜਾਂਦੀ ਐ ਵੀ ਇਹ ਜਾਂ ਕੱਪੜਾ ਲੀੜਾ ਐ ਪਾਉਂਦੀ ਆ ਜਾਂ ਖਾਣ ਪੀਣ ਨੂੰ। ਕੋਈ ਨੀ ਕਿਸੇ ਦੀ ਤਾਰੀਫ਼ ਕਰਦਾ, ਹਰ ਇੱਕ ਚੀਜ਼ ਦੀ ਤਾਰੀਫ਼ ਕਰਦੀ ਆ। ਇਹੋ ਜਿਹੇ ਬੰਦੇ ਨੂੰ ਤਾਂ ਖਾਣ ਪੀਣ ਨੂੰ ਵੀ ਦਿੱਤਾ ਵੀ ਨੀ ਦੁਖਦਾ ਹੈਗਾ।
ਪ੍ਰੈਸ ਕਰਨ ਵਾਲੀ, ਪ੍ਰੈਸ ਕਰਾਂ ਹੁਣ। ਖਰ ਜੇ ਪ੍ਰੈਸ ਕਰੂੰਗੀ ਤਾਂ ਪ੍ਰੈਸ ਚੱਲੂਗੀ, ਵੇਲਾ ਆਊਗਾ। ਇਦੋਂ ਚੰਗਾ ਤਾਂ ਮੈਂ ਪੰਮੀ ਦੀ ਕਰਾ ਲਿਆਉਂਦੀ ਆ, ਨਾਲੇ ਦੋ ਘੁੱਟਾਂ ਚਾਹ ਦੀਆਂ ਪੀ ਆਉਂਗੀ, ਨਾਲੇ ਜੇ ਕੋਈ ਹੋਰ ਚੀਜ਼ ਦਿਸ ਗਈ ਉਹ ਲੈ ਆਉਂਗੀ। ਉਸੇ ਕੋਲ ਹੀ ਜਾਂਦੀ ਆ, ਮਿੰਟ ਚ ਕਰ ਦੂਗੀ ਨਾਲੇ ਉਹ ਤਾਂ। ਪੰਮੀ।
ਹਾਂ।
ਸੁੱਤੀ ਤਾਂ ਨਹੀਂ ਸੀ?
ਨਾ ਤਾਂ ਧੁੱਪ ਜੀ ਨਿਕਲੀ ਸੀ, ਮੈਂ ਤਾਂ ਧੁੱਪ ਜੀ ਸੇਕਦੀ ਸੀ, ਮੈਂ ਕਿਹਾ ਪਹਿਲਾਂ ਹੈ ਨਹੀਂ ਸੀ ਸੂਰਜ ਜਾ।
ਅੱਛਾ।
ਹਾਂ, ਵਿਹਲੀ ਹੁੰਨੀ ਆ ਤਿੰਨ ਵਜੇ ਤੱਕ, ਜਦੋਂ ਰੀਤ ਆਉਂਦੀ ਆ ਫਿਰ ਉਹਦੀ ਬਸ ਚਾਹ ਪਾਣੀ ਦਾ ਹੁੰਦਾ ਉਦੋਂ ਦਾ। ਜੇ ਮੇਰਾ ਤੜਕੇ ਕੰਮ ਨਿਬੜ ਜਾਂਦਾ ਫਿਰ ਤਾਂ ਮੈਂ ਤਿੰਨ ਵਜੇ ਤੱਕ ਵਿਹਲੀ ਹੀ ਹੁੰਨੀ ਆ।
ਹੂੰ, ਤੇ ਮੈਂ ਤਾਂ ਐਂ ਕਹਿੰਦੀ ਸੀ, ਮਹਾ ਕਹੇਂਗੀ ਉਂਗਲ ਫੜ ਕੇ ਪਹੁੰਚਾ ਫੜਦੀ ਐ।
ਹਾਂ।
ਤੇ ਮੈਂ ਤਾਂ ਪ੍ਰੈਸ ਨੂੰ ਹੱਥ ਲਾਇਆ, ਪ੍ਰੈਸ ਵੀ ਅੜੀਏ ਖਰਾਬ ਪਈ ਆ, ਕੁੜਤੀ ਪ੍ਰੈਸ ਕਰਵਾਉਣੀ ਸੀ, ਕਰਦੇ?
ਨਾ ਮੈਂ ਕਰਦਾ ਨੀ ਕੋਈ ਨਾ।
ਉਹ ਮੈਂ ਪਾਸੇ ਜਾ ਕੇ ਆਉਣਾਗਾ।
ਅੱਛਾ, ਨਾ ਮੈਂ ਕਰਦਾ ਨੀ ਕੋਈ ਨਾ, ਬਹਿ ਜਾ ਤੂੰ।
ਹਾਂ, ਮੌਜ ਐ ਇਹ ਜੀ ਗੁਆਂਢਣ ਦੀ, ਮੇਰੇ ਤਾਂ ਮੌਜਾਂ ਲੱਗੀਆਂ ਪਈਆਂ ਨੇ। ਜਿਵੇਂ ਕਹਿ ਦਿੰਨੀ ਆ ਉਹੀ ਕਰ ਦਿੰਦੀ ਆ। ਜੇ ਕੱਪੜਿਆਂ ਨੂੰ ਕਿਹਾ ਕੱਪੜੇ ਧੋਤੇ, ਹੁਣ ਪ੍ਰੈਸ ਨੂੰ ਕਿਹਾ ਪ੍ਰੈਸ ਨੂੰ ਪਹਿਲੀ ਵਾਰ ਹਾਂ ਕਰਤੀ।
ਲੈ ਪ੍ਰੀਤੀ ਕਰਤੀ, ਤੈ ਮਾਰਾਂ ਕਿ ਸਿੱਧੀ ਹੀ ਲੈ ਕੇ ਜਾਣੀ ਆ?
ਐਂ ਲੈ ਜਾਂਦੀ ਆ, ਤੈ ਮਾਰਨੀ ਤੈ ਮਾਰਦੀ।
ਉਹ ਮੈਂ ਕਿਹਾ ਤੈਅ ਮਾਰ ਕੇ ਕਰੀਜਾਂ ਜਿਹੀਆਂ ਬਣ ਜਾਣੀਆਂ, ਹੁਣ ਤਾਂ ਸਿੱਧੀ ਸਿੱਧੀ ਆ।
ਚੱਲ ਫਿਰ ਐਂ ਫੜਾ ਦੇ, ਐਂ ਲੈ ਜਾ।
ਆਈਂ ਲੈ ਜਾ ਸਿੱਧੀ, ਇਕੱਠੀ ਨਾ ਕਰੀ।
ਮੈਨੂੰ ਤਾਂ ਨਾ ਤੇਰਾ ਬਾਹਲਾ ਹੀ ਸੁੱਖ ਹੈ ਜਿਹੜਾ ਹੁਣ ਲੈ, ਹੁਣ ਨਹੀਂ ਮੈਂ ਕਿਹਦੇ ਜਾਂਦੀ ਮੰਗਣ ਪ੍ਰੈਸ, ਜੇ ਪ੍ਰੈਸ ਉਹ ਹੋ ਗਈ ਸੀ ਖਰਾਬ ਸਾਡੀ।
ਹਾਂ। ਹੋਰ ਅਗਲੀ ਦੇਖ ਕੇ ਮੱਥੇ ਵੱਟ ਪਾ ਲੈਂਦੀ ਆ, ਕੋਈ ਨੀ ਕਰਦੀ ਕਿਸੇ ਦਾ।
ਹੋਰ
ਆਈ ਨੇ ਤੈਨੂੰ ਪਤਾ ਹੀ ਆ ਆਪਣੇ ਗੁਆਂਢ ਦਾ ਤਾਂ ਕਹੇ ਜਿਹਾ ਗੁਆਂਢ ਆ ਸਾਰਾ।
ਅਗਲੀ ਕਹਿ ਦਿੰਦੀ ਜੇ ਉਹ ਕਿਸੇ ਦੇ ਹੋਰ ਜਾਂਦੀ, ਅਗਲੀ ਕਹਿ ਦਿੰਦੀ ਪਹਿਲਾਂ ਕੱਪੜੇ ਧੋਣ ਵਾਲੇ ਲੈ ਕੇ ਆ ਗਈ, ਹੁਣ ਪ੍ਰੈਸ ਕਰਾਉਣ ਆ ਗਈ।
ਹਾਂ, ਇਹ ਵੀ ਕਿਸੇ ਦੀ ਜਿਗਰਾ ਹੁੰਦਾ ਭੈਣੇ।
ਉਹੀ ਤਾਂ ਗੱਲ ਹੈ, ਤੂੰ ਹੀ ਨੀ ਇਕੱਲੀ ਉਹ ਕਰਦੀ ਹੈਗੀ, ਤਾਂਹੀਓ ਮੈਂ ਤੇਰੇ ਕੋਲੇ ਆ ਜਾਂਦੀ ਆ।
ਹਾਂ।
ਚੱਲ ਮੈਂ ਤਾਂ ਬੱਸ ਨਾ ਲੰਘ ਜੇ ਫਿਰ, ਮੈਂ ਤਾਂ ਜਾਂਦੀ ਆ। ਚੰਗਾ।
ਅੱਛਾ, ਆ ਜਾਏਂਗੀ ਆਥਣ ਨੂੰ ਕ?
ਹਾਂ ਨਾ ਆਜੂ ਆਥਣ ਨੂੰ ਤਾਂ ਮੈਂ।
ਅੱਛਾ ਚੱਲ, ਜੇ ਮੇਰਾ ਮਾਣ ਕਰਦੀ ਐ ਤਾਂ ਹੀ ਮੇਰੇ ਕੋਲੇ ਆਉਂਦੀ ਐ, ਨਹੀਂ ਇਹਨੇ ਕਿਵੇਂ ਥੰਬ ਲੈਣੇ ਨੇ।
ਹਾਂ, ਆਟਾ ਗੁੰਨਾ, ਢੋਲੀ ਤਾਂ ਭਰੀ ਪਈ ਆ ਆਟੇ ਦੀ, ਜੇ ਚੋਂ ਕੱਢੂੰਗੀ ਤਾਂ ਘਟ ਜੂਗਾ। ਐਂ ਕਰਦੀ ਆ ਪੰਮੀ ਤੋਂ ਹੀ ਲਿਆਉਣੀ ਆ, ਨਾਲੇ ਉਹ ਕਿਹੜਾ ਐਂ ਆ ਵੀ ਚੀਜ਼ ਮੰਗਦੀ ਆ, ਉਹ ਤੋਂ ਤਾਂ ਕਿੰਨਾ ਹੀ ਕੁਛ ਲਿਆਈ ਆ। ਕਦੇ ਉਹਨੇ ਕਦੇ ਮੈਥੋਂ ਉਧਾਰ ਮੰਗੀ ਨੀ ਵੀ ਮੇਰੀ ਉਧਾਰ ਮੋੜ ਜਾ ਭਾਈ, ਮੈਥੋਂ ਇੰਨੀਆਂ ਚੀਜ਼ਾਂ ਲੈ ਜਾਂਦੀ ਆ, ਉਸੇ ਤੋਂ ਹੀ ਲਿਆਉਣੀ ਆ।
ਲੈ ਸਬਜ਼ੀ ਵੀ ਕੱਟਦਾ ਹੁਣ।
ਕੀ ਕਰੀ ਜਾਂਦੀ ਆ?
ਕੁਛ ਨੀ, ਮੈਂ ਤਾਂ ਭੈਣੇ ਸ਼ਲਗਮ ਜੇ ਕੱਟਦੀ ਸੀਗੀ।
ਮੈਨੂੰ ਆਟੇ ਦਾ ਡੱਬਾ ਦੇ ਦੇ ਇੱਕ,
ਦੇ ਦੇਣੀ ਆ।
ਉਹ ਮੁੱਕਿਆ ਪਿਆ ਗਾ। ਪਹਿਲਾਂ ਹੁਣ ਪਿਹਾਇਆ ਸੀ, ਉਹ ਮੋਟਾ ਪੀਤਾ, ਮੈਂ ਕਿਹਾ ਚਲੋ ਪਸ਼ੂਆਂ ਨੂੰ ਲਾ ਦਾਂਗੇ। ਮੈਂ ਕਿਹਾ ਚੱਲ ਇਹ ਪਸ਼ੂਆਂ ਨੂੰ ਲਾ ਦਾਂਗੇ, ਆਪ ਹੋਰ ਪਿਹਾ ਲਾਂਗੇ। ਨਾ ਤੁਸੀਂ ਕਿਹੜੀ ਚੱਕੀ ਤੋਂ ਪਿਹਾਉਂਦੇ ਹੋ? ਤੁਹਾਡੇ ਤਾਂ ਇੰਨੀਆਂ ਸਵਾਦ ਰੋਟੀਆਂ ਬਣਦੀਆਂ, ਜਿਹੜਾ ਤੁਹਾਡੇ ਲੈ ਜਾਂਦੀ ਆ ਮੈਂ ਆਟਾ। ਸਾਡੇ ਤਾਂ ਉਹ ਐਡਾ ਮੋਟਾ ਪੀ ਦਿੰਦੇ ਨੇ।
ਪਤਾ ਨੀ, ਰੀਤ ਦੇ ਪਾਪਾ ਹੀ ਲੈ ਕੇ ਆਉਂਦੇ ਹੁੰਦੇ ਨੇ ਪਿਹਾ ਕੇ, ਮੈਂ ਤਾਂ ਕਣਕ ਧੋ ਕੇ ਪੀਣਾ ਕਰਦੀ ਹੁੰਨੀ ਆ।
ਅੱਛਾ
ਹਾਂ, ਰੋਟੀ ਚਿੱਟੀ ਵੀ ਆਉਂਦੀ ਆ ਸਾਡੀ ਤੇ ਪੋਲੀ ਵੀ ਹੁੰਦੀ ਆ ਰੋਟੀ।
ਚੱਲ ਮੈਂ ਗੁੰਨਦੀ ਸੀ ਆਟਾ, ਮੈਂ ਕਿਹਾ ਇਹ ਤਾਂ ਬਾਹਲਾ ਮੋਟਾ ਗਾ।
ਆ ਚੀਰ ਲਾਂ ਕਿ ਪਹਿਲਾਂ ਆਟਾ ਹੀ ਲਿਆ ਕੇ ਦੇਵਾਂ?
ਨਾਲੇ ਸੱਚ ਤੂੰ ਅੱਜ ਸ਼ਲਗਮ ਬਣਾਵੇਂਗੀ?
ਹਾਂ ਭੈਣੇ।
ਤੇ ਸਾਡੇ ਤਾਂ ਖਾਂਦੇ ਨੀ ਹੈਗੇ, ਮੈਨੂੰ ਦੇ ਦੇ ਇੱਕ ਕੌਲੀ ਮੇਰੇ ਜੋਗਰੀ।
ਨਾ ਕੋਈ ਨਾ, ਲੈ ਜੀ, ਮੈਂ ਦੇ ਦੂੰਗੀ, ਲੈ ਜੀ ਕੋਈ ਨਾ।
ਹੋਰ ਲਿਆਉਣ ਨੂੰ ਤਾਂ ਮੈਂ ਹੋਰ ਵੀ ਕਿਸੇ ਤੋਂ ਲਿਆਵਾਂ ਆਟਾ, ਪਰ ਤੁਹਾਡਾ ਆਟਾ ਬਾਹਲਾ ਵਧੀਆ ਹੁੰਦਾ, ਇੰਨੀ ਸੋਹਣੀ ਰੋਟੀ ਆਉਂਦੀ ਹੈ, ਨਾਲੇ ਚਿੱਟੀ ਚਿੱਟੀ, ਨਾਲੇ ਪੋਲੀ, ਨਾਲੇ ਇੰਨੀ ਸਵਾਦ ਰੋਟੀ ਹੁੰਦੀ ਹੈ।
ਨਾ ਪ੍ਰੀਤੀ, ਹੋਰ ਦੇ ਕਿਉਂ ਜਾਵੇਂ, ਜਿਹੜੀ ਮਰਜ਼ੀ ਚੀਜ਼ ਲਿਜਾਇਆ ਕਰ, ਮੈਂ ਤੈਨੂੰ ਕਦੇ ਹੁੰਦੇ ਹਵਾਉਂਦੇ ਜਵਾਬ ਨਹੀਂ ਦਿੰਦੀ ਹੈਗੀ। ਮੈਂ ਲਿਆ ਕੇ ਦਿੰਨੀ ਆ ਤੈਨੂੰ ਆਟਾ ਪਾ ਕੇ, ਫੇਰ ਚੀਰ ਦੂੰਗੀ ਮੈਂ, ਨਾਲੇ ਸਬਜ਼ੀ ਲੈ ਜੀ ਜਦੋਂ ਬਣ ਗਈ।
ਲਿਆ।
ਚੰਗਾ, ਬਸ ਮੈਂ ਹੁਣ ਚੀਰ ਕੇ ਧਰ ਦੂੰਗੀ ਮੰਗਦੀ, ਲਿਆ ਕੇ ਦਿੰਨੀ ਆ ਆਟਾ।
ਠੀਕ ਆ।
ਲੈ ਪ੍ਰੀਤੀ, ਚੱਲ ਤੂੰ ਮੈਨੂੰ ਆਹ ਦੱਸ ਤੇ ਮੈਂ ਸਬਜ਼ੀ ਲੈਣੀ, ਮੈਂ ਪਹਿਲਾਂ ਰੱਖ ਤੇ ਚਾਰ ਪੰਜ ਸ਼ਲਗਮ ਮੈਂ ਹੋਰ ਪਾ ਲੂੰਗੀ ਵਿੱਚ, ਹੁਣ ਖੁੱਲੀ ਜੀ ਬਣਾ ਲੂੰਗੀ।
ਹਾਂ ਪਾ ਲਈ, ਮੈਂ ਤਾਂ ਲੈ ਕੇ ਜਾਊਂਗੀ ਭੈਣੇ, ਮੈਨੂੰ ਤਾਂ ਬਾਹਲੀ ਸਵਾਦ ਲੱਗਦੀ ਹੈ ਤੁਹਾਡੀ ਸਬਜ਼ੀ।
ਨਾ ਕੋਈ ਨਾ, ਲੈ ਜੀ।
ਠੀਕ ਆ।
ਹਾਂ,
ਚੱਲ ਨਾਲੇ ਆਟਾ ਲੈ ਗਈ, ਨਾਲੇ ਸਬਜ਼ੀ ਦਾ ਸਰਜੂ ਵਧੀਆ, ਜਿਹੜੀ ਅੱਜ ਬਣਾਈ ਸੀ ਉਹ ਕੱਲ ਨੂੰ ਖਾ ਲਾਂਗੇ।
ਪ੍ਰੀਤੀ ਕਿਵੇਂ ਆਈ ਸੀ?
ਉਹ ਤਾਂ ਆਟਾ ਲੈਣ ਆਈ ਸੀ ਜੀ ਧਾਰਾ।
ਬਾਹਲੀ ਹੁਸ਼ਿਆਰ ਆ ਉਹ,
ਕਿਉਂ, ਸ਼ਹਿਰ ਨੂੰ ਕੀ ਕਰਤਾ ਜੀ ਉਹਨੇ?
ਚਾਤਰ ਵਾਲੀ ਆ। ਤੈਨੂੰ ਵਾਲਾ ਦਾ ਪੰਪ ਮਾਰ ਕੇ ਜਿੱਥੇ ਚੀਜ਼ਾਂ ਲਈ ਜਾਂਦੀਆਂ, ਬਾਹਲੇ ਗੇੜੇ ਜੇ ਮਾਰਦੀ, ਮੈਂ ਦੇਖਿਆ।
ਉਹ ਫਿਰ ਧਾਰ ਲੈ ਕੇ ਜਾਂਦੀ ਹੈ ਜੀ, ਪੰਪ ਵਾਲੀ ਕੀ ਗੱਲ ਆ, ਧਾਰ ਚੀਜ਼ ਲੈ ਜਾਂਦੀ ਹੈ, ਫਿਰ ਉਹ ਦੇ ਦੂਗੀ ਆਪੇ ਜਿੱਦੇ ਆ ਗਈ ਉਹਨਾਂ ਦੇ।
ਉਹ ਤਾਂ ਕੱਲੀ ਤੋਂ ਲਿਆਉਂਦੀ ਆਧਾਰ।
ਕਿਉਂ, ਮੈਂ ਇੱਥੇ ਲੈ ਕੇ ਜਾਂਦੀ ਹੈ, ਉਰੇ ਆਪਣੇ ਆਉਂਦੀ ਹੈ।
ਆਈ ਆਂਢੀ ਗੁਆਂਢੀ ਤੋਂ ਮੰਗ ਮੰਗ ਕੇ ਘਰ ਭਰ ਰੱਖਿਆ ਉਹਨੇ, ਆਪ ਕਿਸੇ ਨੂੰ ਪੰਜੀ ਨਹੀਂ ਦਿੰਦੀ ਹੈਗੀ ਉਹ।
ਮੈਨੂੰ ਲੋੜ ਹੀ ਨਹੀਂ ਪਈ ਜੀ ਮੰਗਣ ਦੀ, ਮੇਰੇ ਘਰੇ ਆਪਦੇ ਦਿੱਤਾ ਰੱਬ ਦਾ ਸਾਰਾ ਕੁਛ ਹੈਗਾ।
ਉਹ ਤਾਂ ਹੈਗਾ, ਤੂੰ ਬੇਵਕੂਫ ਤਾਂ ਨਾ ਬਣ, ਹੈਗਾ ਦੇ ਦੇ, ਚੱਲ ਕੋਈ ਗੱਲ ਨਹੀਂ।
ਹੂੰ।
ਜੇ ਲੋੜਵੰਦ ਬੰਦੇ ਨੂੰ ਦਿੱਤਾ ਜਾਵੇ ਤਾਂ ਕੋਈ ਗੱਲ ਨਹੀਂ ਹੈਗੀ। ਉਹ ਤਾਂ ਬੇਵਕੂਫ ਬਣਾਉਂਦੀ ਆ ਤੈਨੂੰ, ਬੌਲਾ ਬਣਾਉਂਦੀ ਆ।
ਉਹ ਨਹੀਂ ਜੀ, ਉਹੀ ਲੱਗਦਾ ਜੀ ਤੁਹਾਨੂੰ, ਬਹੁਤ ਕਰਦੀ ਆ ਉਹ ਮੇਰਾ, ਹਰ ਇੱਕ ਚੀਜ਼ ਦੀ ਤਾਰੀਫ ਕਰਕੇ ਜਾਂਦੀ ਹੈ ਮੇਰੀ।
ਤਾਰੀਫ ਨਹੀਂ ਕਰਦੀ, ਪੰਪ ਮਾਰਦੀ ਆ ਉਹ।
ਹੋਰ ਤਾਂ ਕੋਈ ਪੰਪ ਵੀ ਨਹੀਂ ਦਿੰਦਾ ਫਿਰ।
ਪਰ ਹੋਰ ਕੋਈ ਹੈ ਨਹੀਂ ਆਪਣੇ ਬੀੜੀ ਆਂਢ ਗੁਆਂਢ ਚ ਹਰ ਜਾ ਉਹੀ ਆ, ਸਾਰੇ ਆਪੋ ਦਾ ਕੰਮ ਕਰਦੇ ਨੇ। ਉਹ ਕੰਮ ਨਹੀਂ ਕਰਦੀ, ਬਸ ਕਦੇ ਇੱਥੋਂ ਕੰਮ ਕਰਾ ਲਿਆ, ਕਦੇ ਉਹ ਤੋਂ ਕਰਾ ਲਿਆ, ਕਦੇ ਉਹ ਤੋਂ ਕਰਾ ਲਿਆ, ਵਿਹਲੀ ਰਹਿੰਦੀ ਆ।
ਊਂ ਹੀ ਲੱਗੀ ਜਾਂਦਾ ਤੁਹਾਨੂੰ ਤਾਂ, ਮੈਨੂੰ ਤਾਂ ਕੋਈ।
ਉਹੀ ਕੋਈ ਲੱਗੀ ਜਾਂਦਾ। ਤੂੰ ਆਪ ਇਹ ਚੀਜ਼ ਲਿਆ ਕੇ ਦੇਖ ਉਹਦੇ ਕੋਲੋਂ, ਜੇ ਤੈਨੂੰ ਦੇਤੀ ਮੇਰਾ ਨਾਂ ਬਦਲਦੀ।
ਮੈਂ ਉਹੀ ਤਾਂ ਕਹੀ ਜਾਂਦੀ ਹਾਂ, ਮੈਨੂੰ ਤਾਂ ਚੀਜ਼ ਲਿਆਉਣ ਦੀ ਲੋੜ ਹੀ ਨਹੀਂ ਪਈ ਜੀ, ਆਪਣੇ ਸਾਰਾ ਕੁਝ ਹੁੰਦਾ ਗਾ।
ਓਏ ਗੁਰੂ, ਮੈਂ ਚੀਜ਼ ਲਿਆਉਣ ਦੀ ਗੱਲ ਨਹੀਂ ਕਰਦਾ, ਤੂੰ ਉਹਨੂੰ ਪਰਖ ਪਰਖ ਕੇ ਤਾਂ ਦੇਖ ਲਾ।
ਕੋਈ ਨਾ, ਜੇ ਤੁਸੀਂ ਕਹਿੰਦੇ ਪਰਖ ਲਾਂਗੇ।
ਹਾਂ, ਮੇਰੇ ਕਹੇ ਤੇ ਨਾ ਮੈਂ ਤੈਨੂੰ ਦੱਸੂਗਾ, ਉਦੋਂ ਤੂੰ ਚੀਜ਼ ਲੈਣ ਜਾਈਂ ਤੇ ਸਾਹਮਣੇ ਪਈ ਹੋਵੇ, ਜਵਾਬ ਦੇ ਦੂਗੀ।
ਆਟਾ ਪੁੱਛਦੀ ਸੀਗੀ ਮੈਨੂੰ, ਕਹਿੰਦੀ ਤੁਹਾਡਾ ਰੋਟੀ ਪੋਲੀ ਆਉਂਦੀ ਹੈ, ਨਾਲ ਚਿੱਟੀ ਆਉਂਦੀ ਹੈ, ਕਹਿੰਦੀ ਕਿਹੜੀ ਚੱਕੀ ਤੋਂ ਪਿਹਾ ਕੇ ਲਿਆਉਣੇ, ਮੈਂ ਮੈਨੂੰ ਤਾਂ ਪਤਾ ਨਹੀਂ।
ਐਵੇਂ ਉਸੇ ਚੱਕੀ ਤੋਂ ਆਪਾਂ ਆਟਾ ਪਿਹਾਉਣੇ ਆ, ਉਸੇ ਚੱਕੀ ਤੋਂ ਉਹ ਆਟਾ ਪਿਹਾਉਂਦੇ ਨੇ। ਉਹਦੇ ਘਰ ਵਾਲਾ ਕੱਲ੍ਹ ਦਾ ਪਿਹਾ ਕੇ ਲਿਆਇਆ ਗੱਟਾ ਆਟੇ ਦਾ।
ਉਹ ਕਹਿੰਦੀ ਸੀ ਪਤਾ ਨਹੀਂ ਮੋਟਾ ਪੀਂਦੇ ਨੇ ਸਾਡਾ ਤਾਂ, ਕਹਿੰਦੀ ਮੋਟਾ ਕਹਿੰਦੀ ਸੀ ਐਂ ਤਾਂ ਵੀ ਆਟਾ ਪਿਹਾਇਆ ਵੀ ਮੋਟਾ ਗਾ।
ਫਿਰ ਉਹੀ ਤਾਂ ਬੌਲਿਆ ਬਾਜਿਆ, ਤੈਨੂੰ ਪਤਾ ਨਹੀਂ ਹੈਗਾ, ਤੈਨੂੰ ਤਾਂ ਹੀ ਕਹਿੰਦਾ ਤੈਨੂੰ ਬੇਵਕੂਫ ਬਣਾਉਂਦੀ ਆ ਉਹ।
ਹੂੰ।
ਉਹੀ ਚੀਜ਼ ਉਹਨਾਂ ਦੇ ਘਰੇ ਹੁੰਦੀ, ਉਹੀ ਚੀਜ਼ ਆਪਣੇ ਘਰੇ ਹੁੰਦੀ ਹੈ, ਬਸ ਤੈਨੂੰ ਪੰਪ ਮਾਰ ਕੇ ਚੀਜ਼ ਲੈ ਜਾਂਦੀ ਹੈ। ਤੂੰ ਗੱਲਾਂ 'ਚ ਆ ਜਾਂਦੀ ਹੈ, ਤੈਨੂੰ ਉਹਦਾ ਹੀ ਪਤਾ ਨਹੀਂ ਮੈਂ ਬਾਹਲੀ ਸਿਆਣੀ ਆ। ਚੱਲ ਤੈਨੂੰ ਕਹੂੰਗਾ ਉਰੋਂ ਪਰਖ ਕੇ ਦੇਖੀ, ਠੀਕ ਹੈ? ਕਰ ਲੈ ਕੰਮ, ਅੱਜ ਤੋਂ ਬਾਅਦ ਉਹਨੂੰ ਕੋਈ ਚੀਜ਼ ਨਹੀਂ ਦੇਣੀ।
ਲੈ ਜੀ, ਜੇ ਹੁਣ ਘਰੇ ਆਊਗੀ ਮੰਗਣ ਚੀਜ਼ ਨੂੰ ਜਵਾਬ ਕਿਵੇਂ ਦੇ ਦੂੰ ਮੈਂ?
ਤੂੰ ਇੱਕ ਵਾਰੀ ਇਹਨੂੰ ਪਰਖ ਕੇ ਤਾਂ ਦੇਖ ਲੈ, ਫਿਰ ਦੇ ਦੀ ਚੀਜ਼, ਠੀਕ ਹੈ?
ਕੋਈ ਨਾ।
ਤੈਨੂੰ ਪਤਾ ਲੱਗ ਜੂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ।
ਕੋਈ ਨਾ ਜੀ। ਲੈ, ਇਹਨਾਂ ਨੂੰ ਲੱਗਦਾ ਵਹਿਮ ਹੋ ਗਿਆ ਜਾਂ ਕਿਸੇ ਨੇ ਉਂਗਲਾਂ ਲਾਤੀਆਂ ਵੀ ਤੁਹਾਡੇ ਘਰੇ ਵੱਧ ਆਉਂਦੀ ਜਾਂਦੀ ਆ ਉਹ। ਉਹ ਤਾਂ ਕਿੰਨਾ ਕਰਦੀ ਹੈਗੀ ਮੇਰਾ, ਹਰ ਇੱਕ ਚੀਜ਼ ਦੱਸਦੀ ਆ, ਕੋਈ ਗੱਲਬਾਤ ਹੁੰਦੀ ਆ ਆਂਢ ਗੁਆਂਢ ਦੇ ਆਲਾ ਦੁਆਲਾ ਸਾਰਾ ਦੱਸ ਕੇ ਜਾਂਦੀ ਆ। ਊਂ ਲੱਗੀ ਜਾਂਦਾ ਇਹਨਾਂ ਨੂੰ। ਊਂ ਤਾਂ ਇਹਨਾਂ ਨੇ ਮੈਨੂੰ ਅੱਜ ਤੱਕ ਕਿਹਾ ਨਹੀਂ ਹੈਗਾ ਕਦੇ ਵੀ ਉਹ ਆਏ ਆ ਜਾਂ ਆਏ ਹੈਗੀ। ਕੀ ਪਤਾ ਕਿਸੇ ਨੇ ਇਹਨਾਂ ਨੂੰ ਕਹੀ ਹੋਵੇ ਵੀ ਹੁਸ਼ਿਆਰ ਵਾਲੀ ਆ। ਮੈਂ ਵੀ ਇਹਨਾਂ ਦੇ ਪਿੱਛੇ ਲੱਗ ਕੇ ਇੱਕ ਵਾਰੀ ਉਹਨੂੰ ਪਰਖ ਕੇ ਦੇਖਾਂ। ਅੱਜ ਤੱਕ ਮੈਂ ਉਹਦੇ ਕੋਈ ਚੀਜ਼ ਨਹੀਂ ਮੰਗੀ। ਜਾਊਂਗੀ ਫਿਰ ਮੈਂ ਵੀ ਕੋਈ ਚੀਜ਼ ਲੈਣ, ਫੇਰ ਪਤਾ ਲੱਗੂ। ਮੈਂ ਤਾਂ ਕਦੇ ਉਹਨੂੰ ਜਵਾਬ ਨਹੀਂ ਦਿੱਤਾ ਕਿਸੇ ਚੀਜ਼ ਨੂੰ, ਸਹੀ ਗੱਲ ਆ। ਕੋਈ ਵੀ ਚੀਜ਼ ਲੈਣ ਆ ਜਾਣ ਫੱਟ ਦੇਣੇ ਉਹਦਾ ਕੰਮ ਕਰ ਦੇਣੀ ਆ, ਕੋਈ ਕੱਪੜਾ ਲੀੜਾ ਹੋਵੇ, ਕੋਈ ਖਾਣ ਪੀਣ ਨੂੰ ਮੰਗਦੀ ਆ ਉਹ ਦੇ ਦੇਣੀ ਹੈਗੀ।
ਪੰਮੀ,
ਹਾਂ ਪ੍ਰੀਤੀ।
ਬਣ ਗਈ ਸਬਜ਼ੀ?
ਹਾਂ ਬਣ ਗਈ, ਲਿਆ ਕੇ ਦੇਵਾਂ?
ਹਾਂ, ਲੈ ਪਾ ਦੇ ਮੈਨੂੰ।
ਲਿਆਉਣੀ ਆ ਮੈਂ।
ਨਾਲੇ ਐਂ ਕਰੀ, ਹੋਰਾ ਘਿਓ ਵੀ ਪਾ ਲਈ।
ਕੋਈ ਨਾ, ਪਾ ਦੇਣੀ ਆ ਭੈਣੇ। ਲੈ ਭੈਣੇ, ਬਣਾ ਕੇ ਹਟੀ ਸੀ ਬਸ ਹੁਣੀ ਹਜੇ, ਘਿਓ ਵੀ ਪਾਤਾ ਵਿੱਚ ਇਹਦੇ।
ਠੀਕ।
ਹਾਂ। ਪ੍ਰੀਤੀ, ਨੀ ਪ੍ਰੀਤੀ, ਘਰੀ ਆ?
ਹਾਂ। ਹਾਂ, ਘਰੀ ਆ, ਜਾ ਲੰਘਿਆ।
ਕੀ ਕਰਦੀ ਸੀ?
ਕੁਛ ਨੀ, ਆ ਸੰਭਰ ਕੇ ਜੇ ਹਟੀ ਸੀ ਮਾੜਾ ਜਿਹਾ।
ਮੈਂ ਤਾਂ ਉਹੀ ਆ ਗਈ ਖੜੀ ਖੜੀ, ਮੈਂ ਚੱਲ ਪ੍ਰੀਤੀ ਕੋਲੇ ਜਾ ਕੇ ਆਉਣੀ ਆ।
ਚੱਲ ਵਧੀਆ ਕੀਤਾ, ਮੈਂ ਵੀ ਹੁਣੀ ਕੰਮ ਜੇ ਨਿਬੇੜ ਕੇ ਹਟੀ ਸੀ।
ਹਾਂ। ਅੱਛਾ, ਤੁਹਾਡੇ ਤਾਂ ਵਧੀਆ ਨੇ ਮੱਝਾਂ ਮੁੱਝਾਂ, ਚੱਲ ਹਨਾ ਦੁੱਧ ਦੱਧ ਦਿੰਦੀਆਂ ਹੋਣਗੀਆਂ ਇਹ।
ਹਾਂ। ਹਾਂ, ਦਿੰਦੀਆਂ ਨੇ, ਦੋਨੇ ਦਿੰਦੀਆਂ ਨੇ।
ਅੱਛਾ।
ਹਾਂ, ਇੱਕ ਪੰਜ ਕਿਲੋ ਦੇ ਦਿੰਦੀ ਆ, ਇੱਕ ਤਿੰਨ ਕਿਲੋ ਦੇ ਦਿੰਦੀ ਆ।
ਹਾਂ, ਚੱਲ ਫਿਰ ਵਧੀਆ ਮੌਜਾਂ ਮਾਰਦੇ ਤੁਸੀਂ ਤਾਂ।
ਹੋਰ।
ਸੱਚ ਉਹੀ ਕਿਉਂ, ਮੈਂ ਵੀ ਮੇਰਾ ਵੀ ਦਿਮਾਗ ਖਰਾਬ ਹੋ ਗਿਆ, ਮੈਂ ਤਾਂ ਭੁੱਲ ਗਈ, ਮੈਂ ਤਾਂ ਦੁੱਧ ਵਾਸਤੇ ਆਈ ਸੀਗੀ, ਰਾਤ ਮੇਰਾ ਦੁੱਧ ਖਰਾਬ ਹੋ ਗਿਆ। ਮੈਂ ਕਿਹਾ ਚੱਲ ਮੈਂ ਪ੍ਰੀਤੀ ਤੋਂ ਲੈ ਆਉਣੀ ਅੱਧਾ ਕਿੱਲੋ, ਸਵੇਰੇ ਤੈਨੂੰ ਮੈਂ ਵਾਪਸ ਦੇ ਦੂੰਗੀ ਦੁੱਧ, ਮੈਨੂੰ ਅੱਧਾ ਕਿੱਲੋ ਦੁੱਧ ਦੇ ਭੈਣੇ।
ਓਹੋ, ਤੇ ਪਹਿਲਾਂ ਦੱਸਣਾ ਸੀ ਫਿਰ।
ਕਿਉਂ?
ਹੁਣ ਤਾਂ ਅਸੀਂ ਡੈਰੀ 'ਚ ਪਾਇਆ ਏ ਸਾਰਾ ਦੁੱਧ, ਬਸ ਆਪਦੇ ਜੋਗਰਾ ਰੱਖਿਆ ਗਿਆ, ਉਹ ਵੀ ਅੱਜ ਖੀਰ ਕਰਾਂਗੇ।
ਫਿਰ ਉਹ ਚੋਂ ਦੇ ਦੇ ਭੈਣੇ ਗਲਾਸ ਕੁ, ਮੇਰੇ ਤਾਂ ਸਰਦਾ ਨਹੀਂ ਹੈਗਾ ਹੁਣ।
ਉਹ ਤਾਂ ਫਿਰ ਅਸੀਂ ਖੀਰ ਕਰਾਂਗੇ। ਜੇ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ ਤਾਂ ਮੈਂ ਸੱਚੀ ਰੱਖ ਦਿੰਦੀ ਦੁੱਧ।
ਅੱਛਾ, ਚੱਲ ਫਿਰ ਮੈਂ ਭੈਣ ਡੈਰੀ ਤੋਂ ਪੁੱਛ ਲੈਣੀ, ਡੈਰੀ 'ਚ ਭੇਜ ਦੇਣੀ ਆ ਰੀਤ ਦੇ ਡੈਡੀ ਨੂੰ।
ਹੋਰ ਡੈਰੀ 'ਚੋਂ ਤਾਂ ਮਿਲ ਜੂਗਾ, ਉਹ ਤਾਂ ਛੇਤੀ ਵਗ ਜਾਓ, ਬੰਦ ਹੋ ਜੂ ਡੈਰੀ।
ਚੱਲ ਜਾਨੀ ਆ ਫਿਰ, ਮੈਂ ਕਹਿਣੀ ਆ ਉਹਨੂੰ, ਮੈਨੂੰ ਤਾਂ ਐਂ ਸੀ ਮੈਂ ਮੈਂ ਤੇਰੇ ਕੋਲੋਂ ਲੈ ਆਉਣੀ ਆ, ਚੱਲ ਮੈਂ ਕਿਹਾ।
ਹਾਂ, ਨਾ ਫਿਰ ਸਾਡੇ ਤਾਂ ਥੋੜਾ ਗਾ ਨਾ, ਅਸੀਂ ਤਾਂ ਆਪਦੇ ਜੋਗਰਾ ਹੀ ਰੱਖਿਆ ਗਾ।
ਹੂੰ, ਠੀਕ ਹੈ ਚਲੋ।
ਭਾਲਦੀ ਐ ਮੈਥੋਂ ਨੇਕੜੂ। ਮੈਂ ਤਾਂ ਚੀਜ਼ਾਂ ਲਿਆ ਲਿਆ ਕੇ ਨਾ ਰੱਜਾਂ, ਤੂੰ ਹਜੇ ਮੈਥੋਂ ਭਾਲਦੀ ਐ ਦੁੱਧ।
ਸਹੀ ਗੱਲ ਹੈ ਰੀਤ ਦੇ ਡੈਡੀ ਦੀ ਵੀ, ਇਹ ਤਾਂ ਮੈਥੋਂ ਪੰਪ ਮਾਰ ਮਾਰ ਕੇ ਚੀਜ਼ਾਂ ਲਿਜਾਈ ਜਾਂਦੀ ਆ। ਆ ਲੈ ਬਿੰਦ ਚ ਹੀ ਜਵਾਬ ਦੇਤਾ। ਚੱਲ ਮੈਂ ਦੇਖਦੀ ਆ, ਇੱਕ ਅੱਧੀ ਵਾਰੀ ਹੋਰ ਪਰਖਦੀ ਆ ਇਹਨੂੰ ਵੀ ਚੀਜ਼ ਦਿੰਦੀ ਆ ਕਿ ਨਾ ਦਿੰਦੀ ਆ। ਪ੍ਰੀਤੀ, ਨੀ ਪ੍ਰੀਤੀ, ਪਤਾ ਨੀ ਕਿੱਧਰ ਭੱਗ ਗਈ, ਹੈਗੀ ਆ ਕਿ ਨਾ ਘਰੇ?
ਪੰਮੀ ਲੱਗਦੀ ਐ। ਹਾਂ ਪੰਮੀ, ਲੰਘਿਆ ਆ ਜਾ।
ਆ ਗਈ ਮੈਂ, ਬੋਲ ਮਾਰੀ ਜਾਂਦੀ ਸੀ ਤੈਨੂੰ।
ਆ ਜਾ ਆ ਜਾ, ਆ ਸੀ ਮੈਂ ਤਾਂ।
ਇੱਧਰ ਰਸੋਈ ਚ ਆ।
ਹਾਂ।
ਕੀ ਕਰਦੀ ਸੀ?
ਕੁਛ ਨੀ, ਬਸ ਆ ਚੱਕ ਧਰਜੀ ਕਰਦੀ ਸੀ ਉਰੋਂ।
ਅੱਛਾ, ਮੈਂ ਤਾਂ ਆਟੇ ਨੂੰ ਆਈ ਸੀ ਭੈਣੇ, ਮੈਨੂੰ ਆਟਾ ਦੇ।
ਹੂੰ। ਆਟਾ ਤਾਂ ਹੈ ਨਹੀਂ ਸਾਡੇ ਤਾਂ, ਪਿਹਾਉਣ ਵਾਲਾ ਹੈਗਾ। ਮੈਂ ਤਾਂ ਆਪ ਸਮਾਂ ਸੋਡੇ ਆਉਂਦੀ ਸੀ ਮੰਗਣ।
ਮੈਨੂੰ ਤਾਂ ਐ ਸੀ, ਮੈਂ ਕਿਹਾ ਮੈਨੂੰ ਤੇਰੇ ਕੋਲ ਮਿਲ ਜੂਗਾ ਆਟਾ।
ਨਾ, ਸਾਡੇ ਤਾਂ ਆਟਾ ਹੈ ਨਹੀਂਗਾ, ਅੱਜ ਤਾਂ ਪਿਹਾ ਹੀ ਨਹੀਂ ਹੈਗਾ ਹਜੇ।
ਅੱਛਾ ਅੱਛਾ, ਮੈਂ ਤਾਂ ਆਖਿਆ ਸੀ ਮੈਂ ਤੇਰੇ ਕੋਲ ਜਾਂਦੀ ਆ, ਚੱਲ ਮਿਲ ਜੂਗਾ ਤੇਰੇ ਕੋਲ।
ਹਾਂ।
ਚੱਲ ਚੱਲ ਫਿਰ ਮੈਂ ਰੀਤ ਦੇ ਡੈਡੀ ਨੂੰ ਭੇਜ ਦਣੀ ਆ ਚੱਕੀ ਤੋਂ, ਉਹ ਲੈ ਆਉਣਗੇ।
ਨਾ ਮੈਂ।
ਹਜੇ ਸਾਡਾ ਨਾ ਪੀਹਿਆ ਨਹੀਂ ਸੀ ਉਹਨਾਂ ਨੇ ਆਟਾ, ਕੱਲ ਚੱਕੀ ਖਰਾਬ ਹੋ ਗਈ ਸੀਗੀ। ਮੈਂ ਤਾਂ ਤਾਂ ਤੇਰੇ ਕੋਲੇ ਆ ਗਈ, ਮੈਂ ਕਿਹਾ ਚੱਲ ਪ੍ਰੀਤੀ ਤੋਂ ਲੈ ਕੇ ਆਉਣੀ ਆ ਆਟਾ।
ਅੱਛਾ। ਚੱਲ ਪਿਹਾ ਲੈ, ਨਾਲੇ ਮੈਂ ਲੈ ਆਊਂ ਤੁਹਾਡੇ।
ਅੱਛਾ,
ਮੇਰੇ ਰੰਗ ਸਰਜ ਹੋਰ।
ਆਹ ਤੁਹਾਡੀ ਅੱਡੀ ਢੋਲੀ ਆਟੇ ਵਾਲੀ, ਇਹ 'ਚ ਤਾਂ ਖਾਸੀਆਂ ਗੱਟੇ ਪੈ ਜਾਂਦੇ ਹੋਣਗੇ ਹੈ ਬਣੇ ਆਟੇ ਦੇ,
ਹੋਰ ਹੋਰ ਇਹ ਚ ਦੋ ਬੋਰੀਆਂ ਪੈ ਜਾਂਦੀਆਂ।
ਖਾਸੀ ਵੱਡੀ ਆ ਹਨਾ। ਹਾਏ ਪ੍ਰੀਤੀ ਕੁੜੇ, ਤੂੰ ਮੈਨੂੰ ਜਵਾਬ ਦੇ ਤਾਂ, ਤੁਹਾਡੀ ਆਟੇ ਦੀ ਤਾਂ ਢੋਲੀ ਭਰੀ ਪਈ ਐ। ਆਹਾ ਪ੍ਰੀਤੀ ਕੁੜੇ,
ਇਹ ਤਾਂ ਨਾ ਆਹ ਇਹ
ਇਹ ਤਾਂ ਇਹ ਤਾਂ ਕੀ ਕੁੜੇ, ਐਡੀ ਢੋਲੀ ਤੇਰੇ ਆਟੇ ਦੀ ਭਰੀ ਪਈ ਐ, ਤੂੰ ਮੈਨੂੰ ਫੱਟ ਦੇਣੇ ਜਵਾਬ ਦੇਤਾ। ਤੂੰ ਆਪ ਸਿਆਣੀ ਵਿਆਣੀ ਐ, ਮੈਂ ਤੈਨੂੰ ਕਦੇ ਕਿਸੇ ਚੀਜ਼ ਨੂੰ ਮੋੜਿਆ ਗਾ?
ਇਹ ਤਾਂ ਮੋਟਾ ਹੈ ਪੰਮੀ ਆਟਾ।
ਮੋਟਾ ਚਾਹੇ ਕੁਛ ਮਰਜ਼ੀ ਐ, ਤੂੰ ਮੈਨੂੰ ਐਂ ਤਾਂ ਕਹਿਤਾ ਕਿ ਸਾਡੇ ਤਾਂ ਆਟਾ ਨਹੀਂ ਹੈਗਾ, ਸੁੱਖ ਨਾਲ ਐਡੀ ਤਾਂ ਤੇਰੀ ਢੋਲੀ ਭਰੀ ਪਈ ਆ ਆਟੇ ਦੀ। ਤੂੰ ਹੁੰਦੇ ਹਵਾਉਂਦੇ ਵੀ ਮੈਨੂੰ ਚੀਜ਼ ਨੂੰ ਜਵਾਬ ਦੇਈ ਜਾਂਦੀ ਆਂ, ਮੈਂ ਤੈਨੂੰ ਕਦੇ ਜਵਾਬ ਦਿੱਤਾ? ਕੋਈ ਮਰਜ਼ੀ ਚੀਜ਼ ਲੈਣ ਵਗ ਜਾਏ ਤੂੰ ਮੇਰੇ ਘਰੇ, ਮੈਂ ਤੈਨੂੰ ਕਦੇ ਵੀ ਕਿਸੇ ਵੀ ਗੱਲ ਨੂੰ ਜਵਾਬ ਨਹੀਂ ਦਿੱਤਾ। ਕਦੇ ਤੂੰ ਕੱਪੜੇ ਧਵਾ ਲਿਆਈ, ਕਦੇ ਤੂੰ ਮੈਥੋਂ ਸਬਜ਼ੀ ਲੈ ਆਈ, ਕਦੇ ਤੂੰ ਮੇਰੇ ਕੋਲੇ ਦਸ ਵਾਲੀ ਚਾਹ ਪੀ ਆਈ, ਤੈਨੂੰ ਮੈਂ ਕਦੇ ਜਵਾਬ ਦਿੱਤਾ ਗਾ? ਸਹੀ ਗੱਲ ਸੀ ਪ੍ਰੀਤੀ ਰੀਤੂ ਦੇ ਡੈਡੀ ਦੀ, ਮੈਨੂੰ ਕਹਿੰਦੇ ਸੀ ਉਹ ਵੀ ਉਹ ਮਿੱਠੋ ਮਾਸੀ ਆ, ਉਹ ਤੋਂ ਬਚ ਕੇ ਰਿਹਾ ਕਰ, ਵੀ ਤੂੰ ਉਹਨੂੰ ਪਰਖ ਕੇ ਦੇਖੀ ਤੇ ਇੱਥੋਂ ਹਰ ਇੱਕ ਚੀਜ਼ ਲੈ ਜਾਂਦੀ ਆ। ਉਹੀ ਗੱਲ, ਮੈਂ ਤਾਂ ਤੈਨੂੰ ਸਾਰੀਆਂ ਚੀਜ਼ਾਂ ਦਿੰਦੀ ਰਹੀ, ਮੈਂ ਤੈਨੂੰ ਦੋ ਵਾਰੀ ਪਰਖ ਕੇ ਦੇਖਿਆ ਭੈਣੇ, ਤਾਂ ਮੈਨੂੰ ਦੋਨੇ ਵਾਰੀ ਜਵਾਬ ਦੇਤਾ। ਮੇਰੇ ਘਰੇ ਆਟਾ ਵੀ ਸੀਗਾ, ਮੇਰੇ ਘਰੇ ਦੁੱਧ ਵੀ ਸੀਗਾ, ਮੈਨੂੰ ਉਹਨਾਂ ਨੇ ਭੇਜਿਆ ਵੀ ਸੀਗਾ ਵੀ ਤੂੰ ਉਹਨੂੰ ਪਰਖ ਕੇ ਦੇਖ ਵੀ ਤੈਨੂੰ ਸਿੱਧਾ ਜਵਾਬ ਦੇਊ। ਤੂੰ ਮੈਨੂੰ ਦੋਨੇ ਵਾਰੀ ਜਵਾਬ ਦਿੱਤਾ। ਪਤਾ ਲੱਗ ਗਿਆ ਭੈਣੇ ਮੈਨੂੰ ਤੇਰੀ ਕਿੰਨੀ ਕੁ ਔਕਾਤ ਹੈਗੀ। ਤੂੰ ਪ੍ਰੀਤੀ ਮੈਨੂੰ ਹੁੰਦੇ ਹਵਾਉਂਦੇ ਵੀ ਜਵਾਬ ਦੇਤਾ। ਮੰਨਿਆ ਚੱਲ ਜੇ ਤੇਰੇ ਚੀਜ਼ ਨਾ ਹੁੰਦੀ ਤੂੰ ਮੈਨੂੰ ਬੇਸ਼ੱਕ ਜਵਾਬ ਦੇ ਦਿੰਦੀ, ਪਰ ਦਿਲ ਤਾਂ ਵੱਡਾ ਰੱਖ ਲੈ ਭੈਣੇ।
ਪੰਮੀ, ਮੈਥੋਂ ਗਲਤੀ ਹੋ ਗਈ, ਮੈਂ ਇਹ ਬਾਅਦ ਨਹੀਂ ਤੈਨੂੰ ਕਿਸੇ ਚੀਜ਼ ਨੂੰ ਜਵਾਬ ਦਿੰਦੀ।
ਨਾ ਨਾ ਪ੍ਰੀਤੀ, ਗਲਤੀ ਕਰਨ ਨੂੰ ਰਹਿਣ ਦੇ। ਮੈਂ ਹੁਣ ਤੈਨੂੰ ਕਦੇ ਕਿਸੇ ਚੀਜ਼ ਦਾ ਮੌਕਾ ਹੀ ਨਹੀਂ ਦਿੰਦੀ ਵੀ ਮੈਂ ਤੇਰੇ ਘਰੇ ਕੋਈ ਚੀਜ਼ ਮੰਗਣ ਆਵਾਂ। ਮੇਰੇ ਘਰੇ ਤਾਂ ਰੱਬ ਦਾ ਦਿੱਤਾ ਸਾਰਾ ਕੁਛ ਹੈ। ਇੱਕ ਇੱਕ ਚੀਜ਼ ਦੀ ਥਾਵੇਂ ਦਸ ਦਸ ਚੀਜ਼ਾਂ ਪਈਆਂ ਨੇ ਮੇਰੇ ਘਰੇ। ਮੇਰੇ ਘਰੇ ਕੋਈ ਘਾਟ ਨਹੀਂ ਹੈਗੀ, ਪਰ ਮੈਂ ਤੇਰੀ ਨੀਤ ਦੇਖ ਲਈ, ਕਿੰਨੀ ਮਾੜੀ ਨੀਤ ਦੀ ਮਾਲਕਾਂ ਤੂੰ। ਸਿਆਣਿਆਂ ਨੇ ਸੱਚ ਹੀ ਕਿਹਾ, ਨੀਤ ਦਾ ਭੁੱਖਾ ਨਹੀਂ ਰੱਜਦਾ, ਢਿੱਡ ਦਾ ਭੁੱਖਾ ਰੱਜ ਜਾਂਦਾ।